ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੋ ਨਾਨਕ ਅਬੂਟ ਹਰ, ਗਜ ਜਿਉ ਹੋ ਸਹਾਇ। ਬਲ ਛੁਟਕਿਓ, ਜਦੋਂ ਨਾ ਮਨੁੱਖ ਦਾ ਆਤਮਿਕ ਬਲ ਖਤਮ ਹੋ ਗਿਆ, ਧੰਦੇ ਜੰਜਾਲ ਬਣ ਗਏ, ਬੰਧਨ ਗਲ ਵਿੱਚ ਪੈ ਗਏ ਔਰ ਆਪਣੇ ਕੀਤੇ ਹੋਏ ਅਨੇਕਾਂ ਯਤਨਾਂ ਨਾਲ ਵੀ ਕੁਝ ਨਹੀਂ ਹੋਇਆ, ਤੇ ਅਰਦਾਸ ਕਰਨੀ ਮਹਾਰਾਜ ਕਹਿੰਦੇ, ਕਿਉਂਕਿ ਹਰ ਇੱਕ ਜੀਵ ਜਿਹਦੇ ਅੰਦਰ ਨਾ ਪ੍ਰਮਾਤਮਾ ਨੇ ਆਤਮਿਕ ਬਲ ਦਿੱਤਾ ਹੈ। ਜਦੋਂ ਵਿਕਾਰ ਵੱਧ ਜਾਂਦੇ ਆ, ਆਤਮਿਕ ਬਲ ਕਮਜ਼ੋਰ ਹੋ ਜਾਂਦਾ ਹੈ। ਜਿਸ ਤਰ੍ਹਾਂ ਕੋਈ ਨਸ਼ੇ ਕਰਦਾ ਹੈ, ਉਹਦਾ ਸਰੀਰ ਨਸ਼ਿਆਂ ਦਾ ਆਦੀ ਹੋ ਜਾਂਦਾ ਹੈ, ਉਹ ਨਸ਼ਿਆਂ ਤੋਂ ਬਗੈਰ ਨਹੀਂ ਰਹਿ ਸਕਦਾ, ਇਸ ਕਰਕੇ ਉਹ ਸਰੀਰਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਵਿਕਾਰ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਪ੍ਰਭਾਵ ਪਾਉਂਦੇ ਆ, ਮਹਾਰਾਜ ਕਹਿੰਦੇ ਸਾਡਾ ਆਤਮਿਕ ਬਲ ਕਮਜ਼ੋਰ ਹੋ ਜਾਂਦਾ ਹੈ। ਤੇ ਉਹਦੇ ਵਾਸਤੇ ਕੀ ਕਰਨਾ ਹੈ? ਅਰਦਾਸ ਕਰਨੀ। ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਪੰਜ ਪਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ ਆਇਓ ਸ਼ਰਨ ਤੁਹਾਰੇ। ਮਹਾਰਾਜ ਨੇ ਆਖਿਆ ਵੀ ਭਾਈ ਅੰਦਰੋਂ ਵਿਕਾਰ ਜਿਹੜੇ ਆ ਨਾ ਤੇਰਾ ਆਤਮਿਕ ਬਲ ਕਮਜ਼ੋਰ ਕਰ ਰਹੇ ਆ। ਸਤਿਗੁਰ ਨੇ ਸਮਝਾਇਆ, ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਉਹ ਕਰਦੇ ਕੀ ਆ? ਅੰਮ੍ਰਿਤ ਲੂਟੈ, ਉਹ ਤੇਰੇ ਸ਼ੁਭ ਗੁਣਾਂ ਨੂੰ ਲੁੱਟ ਲੈਂਦੇ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੇ, ਬੂਝੇ ਕਹਿੰਦੇ ਸਮਝਦਾ ਨਹੀਂ ਹੈ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਜਦੋਂ ਤੇਰਾ ਆਤਮਿਕ ਬਲ ਕਮਜ਼ੋਰ ਹੋਵੇ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅਰਦਾਸ ਕਰਿਓ।
ਕਿੱਡਾ ਵੱਡਾ ਆਤਮਿਕ ਬਲ ਸੀ ਗੁਰੂ ਮਹਾਰਾਜ ਦੇ ਔਰ ਗੁਰੂ ਕੇ ਪਿਆਰਿਆਂ ਦੇ ਵਿੱਚ। ਕਹਿੰਦੇ ਬਲ ਛੁੱਟ ਕਿਓ, ਜਦੋਂ ਆਤਮਿਕ ਬਲ ਕਮਜ਼ੋਰ ਹੋਏਗਾ ਨਾ, ਬੰਧਨ ਭਰੇ, ਫਿਰ ਆਪਣੇ ਕੀਤੇ ਯਤਨਾਂ ਨਾਲ ਕੁਛ ਵੀ ਨਹੀਂ ਹੋ। ਬੰਦਾ ਕੋਸ਼ਿਸ਼ ਵੀ ਕਰੇਗਾ ਨਾ ਮੈਂ ਪਾਠ ਕਰਨਾ ਹੈ, ਨਾਮ ਸਿਮਰਨ ਕਰਨਾ, ਨਹੀਂ ਕਰ ਸਕਦਾ, ਕਿਉਂਕਿ ਆਤਮਿਕ ਜੀਵਨ ਇੰਨਾ ਕਮਜ਼ੋਰ ਹੋ ਜਾਂਦਾ ਹੈ। ਜਿਹਦਾ ਆਪਾਂ ਰੋਜ਼ ਪੜ੍ਹਦੇ ਹਾਂ, ਆਖਾਂ ਜੀਵਾਂ ਬਿਸਰੇ ਮਰ ਜਾਵਾਂ। ਜਦੋਂ ਅਸੀਂ ਭੁਲਾ ਦਿੰਦੇ ਹਾਂ, ਆਤਮਿਕ ਮੌਤ ਹੋ ਜਾਂਦੀ ਤੇ ਵਿਕਾਰ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਆਪਣਾ ਪ੍ਰਭਾਵ ਪਾ ਲੈਂਦੇ ਆ। ਬਲ ਛੁੱਟ ਕਿਓ ਬੰਧਨ ਭਰੇ, ਕਛੂ ਨਾ ਹੋਤ ਉਪਾਏ। ਅਰਦਾਸ ਕਰਨ ਦਾ ਢੰਗ ਦੱਸਿਆ ਗੁਰੂ ਤੇਗ ਬਹਾਦਰ ਸਾਹਿਬ, ਕਹਿੰਦੇ ਕਹੋ ਨਾਨਕ ਅਬ ਓਟ ਹਰ। ਹੁਣ ਤਾਂ ਆਸਰਾ ਸਿਰਫ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਹੈ। ਗੱਜ ਜਿਉ ਹੋਹੋ ਸਹਾਇ। ਜਿੱਦਾਂ ਹਾਥੀ ਨੂੰ ਤੰਦੂਏ ਦੀ ਜਕੜ ਵਿੱਚੋਂ ਛੁਡਾਇਆ ਸੀ ਨਾ, ਸਤਿਗੁਰੂ ਕਿਰਪਾ ਕਰੋ ਸਾਨੂੰ ਵੀ ਵਿਕਾਰਾਂ ਤੋਂ ਛੁਡਾ। ਬਲ ਛੁਟਕਿਓ ਬੰਧਨ ਭਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗੱਜ ਜਿਉ ਹੋਹੋ ਸਹਾਇ। ਅੱਗੇ ਮਹਾਰਾਜ ਕਹਿੰਦੇ ਬਲ ਹੋਆ, ਜਦੋਂ ਆਤਮਿਕ ਬਲ ਵਧੇਗਾ, ਬੰਧਨ ਛੁੱਟੇ, ਆਪਣੇ ਆਪ ਵਿਕਾਰਾਂ ਤੋਂ ਛੁੱਟ ਜਾਏ। ਆਪ ਪਿੱਛੇ ਵੀ ਵਿਚਾਰ ਕੀਤੀ ਸੀ, ਮੁਕਤ ਮੁਕਤ ਹੋਣਾ ਕਿੱਥੋਂ ਆ? ਵਿਕਾਰਾਂ ਤੋਂ। ਬੰਧਨ ਕੀ ਹੈ? ਬੰਧਨਾਂ ਤੋਂ ਮੁਕਤ ਹੋਣਾ। ਜਦੋਂ ਆਤਮਿਕ ਬਲ ਮਜ਼ਬੂਤ ਹੋਏਗਾ, ਕੋਈ ਤਾਕਤ ਤੁਹਾਨੂੰ ਪਰਮੇਸ਼ਰ ਦੀ ਭਗਤੀ ਤੋਂ ਨਹੀਂ ਰੋਕ ਸਕਦੀ। ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਇੱਕ ਹੋਰ ਬੇਨਤੀ ਕਰਦੇ ਹਾਂ, ਜਿਸ ਵੇਲੇ ਸ਼ਲੋਕ ਪੜ੍ਹੇ ਜਾਂਦੇ ਆ, ਇਹਨਾਂ ਸਾਡੇ ਇਤਿਹਾਸ ਨੂੰ ਗੰਧਲਾ ਕਰਨ ਦਾ ਯਤਨ ਕੀਤਾ ਗਿਆ ਵੀ ਆ ਜਿਹੜਾ ਦੋਹਰਾ ਹੈ ਨਾ, ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਲਿਖਿਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਲਿਖ ਭੇਜੇ ਆਪਣੇ ਪੁੱਤਰ ਨੂੰ। ਫਿਰ ਉਹਨਾਂ ਨੇ ਜਵਾਬ ਦਿੱਤਾ, ਬਲ ਹੋਆ ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ। ਔਰ ਜਿਹੜੇ ਪੁਰਾਤਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਹੱਥ ਲਿਖਤ, ਉਹਦੇ ਵਿੱਚ ਮਹੱਲਾ ਦਸਵਾਂ ਵੀ ਲਿਖ ਦਿੱਤਾ, ਕਈਆਂ ਨੇ ਪਾਤਸ਼ਾਹੀ ਦਸਵੀਂ ਲਿਖ ਦਿੱਤਾ।
ਏਡੀ ਵੱਡੀ ਸ਼ਰਾਰਤ ਜਿਹੜੀ ਹੈ, ਹੁਣ ਤੁਸੀਂ ਆਪੇ ਇਹਨਾਂ ਦੇ ਅਰਥ ਕਰਕੇ ਦੇਖ ਲਓ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਹੁਣ ਜਿਹੜੇ ਗੁਰੂ ਸਾਹਿਬ ਦਾ ਇੰਨਾ ਆਤਮਿਕ ਬਲ ਹੈ ਤਾਂ ਉਹ ਆਪਣੇ ਪੁੱਤਰ ਤੋਂ ਥੋੜ੍ਹੇ ਪੁੱਛਣਗੇ। ਫਿਰ ਉਹਨਾਂ ਦਾ ਪੁੱਤਰ ਕਹਿ ਰਿਹਾ ਨਹੀਂ ਕੋਈ ਗੱਲ ਨਹੀਂ, ਬਲ ਹੋਆ ਬੰਧਨ ਛੁੱਟੇ, ਹਾਸੋ ਹੀ ਨਹੀਂ ਗੱਲ ਹੈ ਨਾ। ਇਹ ਤਾਂ ਸਾਨੂੰ ਮਹਾਰਾਜ ਜੀ ਸਮਝਾ ਰਹੇ ਆ। ਜੇ ਮਹਾਰਾਜ ਜੀ ਦਾ ਆਤਮਿਕ ਬਲ ਕਮਜ਼ੋਰ ਹੁੰਦਾ ਤੇ ਉਹਨਾਂ ਦੇ ਸਿੱਖਾਂ ਦਾ ਕਿੰਨਾ ਆਤਮਿਕ ਬਲ ਸੀ ਜਿਹੜੇ ਗੁਰੂ ਤੇਗ ਬਹਾਦਰ ਸਭ ਤੋਂ ਪਹਿਲਾਂ ਸ਼ਹੀਦੀ ਦੇ ਰਹੇ। ਉਹਨਾਂ ਦਾ ਆਤਮਿਕ ਬਲ ਕਿੰਨਾ ਵੱਡਾ, ਫਿਰ ਗੁਰੂ ਸਾਹਿਬ ਦਾ ਕਿਉਂ ਨਹੀਂ ਹੋਏਗਾ? ਜਿਹੜੇ ਗੁਰੂ ਸਾਹਿਬ ਆਪ ਪੜ੍ਹ ਰਹੇ ਆ, ਆਪਣੇ ਸਿੱਖਾਂ ਨੂੰ ਪੜ੍ਹਾ ਰਹੇ ਆ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਤੇ ਉਹਨਾਂ ਦੇ ਵਿੱਚ ਕਿੰਨੀ ਤਾਕਤ ਹੋਏਗੀ, ਭੜ ਭੜ ਕੇ ਭਟਕ ਗਏ ਸੀ। ਤੇ ਕਿੰਨਾ ਆਤਮਿਕ ਬਲ ਹੋਏਗਾ ਉਹਨਾਂ ਸਿੱਖਾਂ ਦਾ, ਮਜ਼ਬੂਤ ਹੋਏਗਾ। ਕਿੱਡੀ ਵੱਡੀ ਕਿਰਪਾ ਸੀ, ਕਿੱਡੀ ਵੱਡੀ ਰਹਿਮਤ ਸੀ ਉਹਨਾਂ ਦੀ। ਮਹਾਰਾਜ ਕਹਿੰਦੇ ਭਾਈ ਜਦੋਂ ਅਰਦਾਸ ਕਰੋਗੇ ਨਾ, ਇਹਦਾ ਸਹੀ ਜਿਹੜਾ ਅਰਥ ਹੈ, ਜਦੋਂ ਅਰਦਾਸ ਕਰੋਗੇ ਨਾ, ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਇ, ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ। ਕਿਉਂਕਿ ਸਭ ਕੁਝ ਉਸ ਪ੍ਰਭੂ ਅਕਾਲ ਪੁਰਖ ਦੇ ਹੱਥ ਵਿੱਚ। ਸੰਗ ਸਖਾ ਸਭ ਤਜ ਗਏ ਕਉ ਨਾ ਨਿਭਿਓ ਸਾਥ। ਹੁਣ ਇਹਦੇ ਵੀ ਲੋਕੀ ਅਰਥ ਕਰੀ ਜਾਂਦੇ, ਪਰ ਦੇਖੋ ਨਾ ਇਹ ਤਾਂ ਗਲਤ ਹੋ ਗਿਆ ਨਾ। ਮਹਾਰਾਜ ਕਹਿੰਦੇ ਸੰਗ ਸਖਾ ਸਭ ਤਜ ਗਏ, ਉਹ ਥੋੜੇ ਸੀ ਜਿਹੜੇ ਚਲੇ ਗਏ। ਸਿਰਫ ਤੀਹ ਰੁਪਈਆਂ ਦੇ ਪਿੱਛੇ ਈਸਾ ਮਸੀਹ ਨੂੰ ਫਸਾ ਕੇ ਚਲਾ ਗਿਆ ਸੀ ਉਹਦਾ ਚੇਲਾ। ਨਾ ਤਿੰਨਾਂ ਵਿੱਚ ਨਾ ਤੇਰਾਂ ਵਿੱਚ, ਬਥੇਰੇ ਲੋਕ ਸੀ ਛੱਡ ਕੇ ਚਲੇ ਗਏ ਆਪਣੇ ਗੁਰੂ ਨੂੰ। ਇਹ ਤਾਂ ਗੁਰੂ ਸਾਹਿਬ ਮਹਾਰਾਜ ਦੇ ਸਿੱਖ ਸੀ ਜਿਨ੍ਹਾਂ ਦਾ ਆਤਮਿਕ ਬਲ ਇੰਨਾ ਮਜ਼ਬੂਤ ਸੀ। ਆ ਠੀਕ ਗੱਲ ਹੈ ਕਿ ਜੀਵਨ ਦੇ ਵਿੱਚ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਦੇ ਜਿਹੜੇ ਪਿਆਰੇ ਆ ਨਾ ਭਾਈ ਮਤੀ ਦਾਸ, ਸਤੀ ਦਾਸ, ਦੋਨੇ ਭਰਾ ਆ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਆ, ਜਿਨ੍ਹਾਂ ਨੇ ਬੰਦ ਬੰਦ ਕਟਾਇਆ ਸੀ ਮਨੀ ਸਿੰਘ, ਉਹਨਾਂ ਦੇ ਵੱਡੇ ਭਰਾ ਭਾਈ ਦਿਆਲਾ ਜੀ। ਔਰ ਗੁਰੂ ਸਾਹਿਬ ਦੇ ਨਾਲ ਸਾਏ ਵਾਂਗਰ ਰਹਿੰਦੇ ਸੀ, ਨਾਲੇ ਰਹਿੰਦੇ ਸੀ ਗੁਰੂ ਤੇਗ ਬਹਾਦਰ ਸਾਹਿਬ। ਤੇ ਬਹੁਤ ਕੁਝ ਬਦਲਣ ਦਾ ਯਤਨ ਕੀਤਾ ਗਿਆ। ਠੀਕ ਹੈ, ਹੁਣ ਕਈ ਲੋਕ ਅੱਜ ਕਹਿਣਗੇ ਲਓ ਜੀ ਇਹ ਤਾਂ ਬ੍ਰਾਹਮਣ ਸਨ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ, ਇਹ ਦੋ ਰਾਵਾਂ ਨਹੀਂ ਹਨ, ਇਹ ਇਤਿਹਾਸਕਾਰਾਂ ਨੇ ਲਿਖਿਆ। ਬ੍ਰਾਹਮਣ ਸਨ, ਛਿੱਬਰ ਬ੍ਰਾਹਮਣ ਸਨ, ਪਰ ਜਦੋਂ ਸਿੱਖ ਬਣ ਗਏ, ਵੀ ਉਹ ਤਾਂ ਸਿੱਖ ਬਣ ਗਏ, ਵੀ ਤੁਸੀਂ ਕਦੋਂ ਸਿੱਖ ਬਣਨਾ? ਜਿਹੜੇ ਕਹਿੰਦੇ ਆ ਵੀ ਉਹ ਬ੍ਰਾਹਮਣ ਸੀ ਪਹਿਲਾਂ, ਪਹਿਲਾਂ ਸੀ ਨਾ।
ਹੁਣ ਦੁੱਧ ਹੁੰਦਾ ਨਾ, ਦੁੱਧ ਦੁੱਧ ਨਾਲੋਂ ਮਹਿੰਗਾ ਦਹੀਂ ਵਿਕਦਾ ਹੈ ਤੇ ਸਭ ਤੋਂ ਮਹਿੰਗਾ ਵਿਕਦਾ ਘਿਓ। ਤੇ ਜੋ ਕੋਈ ਕਹੇ ਵੀ ਹੁਣ ਦਹੀਂ ਨੂੰ ਦੁੱਧ ਵਿੱਚ ਮਿਲਾ ਦਿਓ ਤਾਂ ਫਟੇ ਜਾਣਾ ਨਾ, ਘਿਓ ਮਿਲਾ ਦਿਓ ਤਾਂ ਵੀ, ਤੇ ਉਹ ਕੋਈ ਜਿਹੜਾ ਹੁਣ ਨਿਕਲਿਆ ਆ, ਜਿਹਦੀ ਆਪਣੀ ਅਲੱਗ ਪਹਿਚਾਣ ਹੋ ਗਈ ਆ, ਤੇ ਉਹਨੂੰ ਥੋੜ੍ਹੇ ਤੁਸੀਂ ਹੁਣ ਕਹਿ ਸਕਦੇ ਹੋ ਵੀ ਹੁਣ ਇਹ ਸੀ ਕੀ ਸੀ ਸਿੱਖ ਹੋਣ ਤੋਂ ਪਹਿਲਾਂ ਕੀ ਸੀ ਉਹ। ਮਹਾਰਾਜ ਕਹਿੰਦੇ ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਗੁਰੂ ਦੇ ਬਣ ਗਏ ਔਰ ਗੁਰੂ ਦੇ ਬਣ ਕੇ ਹੀ ਮਰੇ ਆ, ਗੁਰੂ ਦੇ ਬਣ ਕੇ ਹੀ ਸ਼ਹੀਦ ਹੋਏ, ਗੁਰੂ ਤੋਂ ਬੰਨੋਂ ਪਿੱਠ ਨਹੀਂ ਕੀਤੀ, ਗੁਰੂ ਦੇ ਸਨਮੁਖ ਹੋ ਕੇ ਸ਼ਹੀਦ ਹੋਏ ਆ। ਮਹਾਰਾਜ ਕਹਿੰਦੇ ਸੰਗ ਸਖਾ, ਉਹਨਾਂ ਦੀ ਗੱਲ ਕਰ ਰਹੇ ਆ ਜਿਨ੍ਹਾਂ ਦੇ ਕਰਕੇ ਮਨੁੱਖ ਰੱਬ ਨੂੰ ਭੁਲਾ ਦਿੰਦਾ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਕਹੋ ਨਾਨਕ ਏ ਬਿਪਤ ਮੈਂ ਟੇਕ ਏਕ ਰਘੁਨਾਥ। ਤੇ ਇਹ ਕਿਹੜੀ ਬਿਪਤਾ ਥੋੜੀ ਸੀ। ਆ ਦੋ ਸ਼ਬਦ ਹੈ ਬੜੇ ਬੋਲੇ ਜਾਣਗੇ, ਬੋਲੇ ਜਾ ਰਹੇ ਆ। ਇੱਕ ਸ਼ਬਦ ਹੈ ਬਲੀਦਾਨ, ਇੱਕ ਸ਼ਬਦ ਹੈ ਕੁਰਬਾਨੀ। ਬਲੀ ਉਹਦੀ ਦਿੱਤੀ ਜਾਂਦੀ ਹੈ ਜਿਹੜਾ ਸਹਿਮਤ ਨਹੀਂ ਹੁੰਦਾ, ਮਜਬੂਰੀ ਨਾਲ ਬਲੀ ਦਿੰਦੇ ਆ। ਗੁਰੂ ਸਾਹਿਬ ਨੂੰ ਕਾਹਦੀ ਮਜਬੂਰੀ ਥੋੜੀ ਸੀ, ਗੁਰੂ ਸਾਹਿਬ ਜੀ ਆਪ ਗਏ ਸੀ ਨਾ। ਕੁਰਬਾਨੀ ਦਿੱਤੀ ਜਾਂਦੀ ਆ, ਅੱਲਾ ਦੇ ਨਾਮ ਤੇ ਕੁਰਬਾਨੀ ਦਿੰਦੇ ਆ। ਤੇ ਗੁਰੂ ਸਾਹਿਬ ਮਹਾਰਾਜ ਥੋੜ੍ਹੇ ਕੁਰਬਾਨੀ ਕੋਈ ਇੰਨੀ ਕੋਈ ਮੁਸ਼ਕਲ ਬਣੀ ਹੋਈ ਸੀ ਗੁਰੂ ਸਾਹਿਬ ਦੇ ਉੱਪਰ। ਤਾਂ ਆਪ ਆਪਣੀ ਸਹਿਮਤੀ ਦੇ ਨਾਲ ਔਰ ਧਰਮ ਦੀ ਰੱਖਿਆ ਵਾਸਤੇ ਆਪ ਮਹਾਰਾਜ ਸ਼ਹੀਦ ਹੋਣ ਗਏ। ਆਪਣੀ ਸਵੈ ਆਪਣੀ ਆਪਣਾ ਫੈਸਲਾ, ਨਿੱਜੀ ਫੈਸਲਾ ਗੁਰੂ ਸਾਹਿਬ ਜੀ ਦਾ, ਔਰ ਗੁਰੂ ਨਾਨਕ ਦੇ ਘਰ ਦਾ ਇਹ ਇਹ ਸਿਧਾਂਤ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੇ। ਹੋਇਆ ਲੋਕੀ, ਮੈਂ ਕੱਲ੍ਹ ਵੀ ਕਿਹਾ ਸੀ, ਮਨੁੱਖੀ ਅਧਿਕਾਰਾਂ ਦੀ ਲੋਕੀ ਗੱਲਾਂ ਕਰਦੇ ਆ, ਅੱਜ ਵੀ ਕਰਦੇ ਆ, ਪਰ ਜੇ ਮਨੁੱਖੀ ਅਧਿਕਾਰਾਂ ਵਾਸਤੇ ਕਿਸੇ ਨੇ ਸ਼ਹਾਦਤ ਦਿੱਤੀ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ। ਅੱਜ ਜਿਨ੍ਹਾਂ ਨੇ ਸਮਝਿਆ ਨਾ ਇਤਿਹਾਸ ਨੂੰ, ਆ ਜਿਹੜਾ ਆ ਬਾਬਾ ਬੜਾ ਚੱਲਦਾ ਅੱਜ ਕੱਲ੍ਹ ਬਗਵੇਸ਼ਵਰ ਬਾਬਾ, ਅੱਜ ਉਹਨੇ ਵੀ ਕਹਿ ਦਿੱਤਾ ਵੀ ਹਿੰਦੁਸਤਾਨ ਦੇ ਵਿੱਚ ਸਨਾਤਨੀ ਧਰਮ ਨਹੀਂ ਹੋਣਾ ਸੀ ਜੇ ਸਿੱਖ ਗੁਰੂ ਨਾ ਹੁੰਦੇ, ਸਨਾਤਨ ਧਰਮ ਹਿੰਦੁਸਤਾਨ ਦੇ ਵਿੱਚ ਨਹੀਂ ਹੋਣਾ ਸੀ, ਇਹਦਾ ਨਕਸ਼ਾ ਕੁਝ ਹੋਰ ਹੋਣਾ ਸੀ। ਤੇ ਬੁੱਲੇ ਸ਼ਾਹ ਨੇ ਤਾਂ ਕਿਹਾ ਸੀ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਤੇ ਸਾਨੂੰ ਮਹਾਰਾਜ ਨੇ ਇਹ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਨਾਂ ਦੀ ਗੱਲ ਕਰ ਰਹੇ ਆ, ਕਹਿੰਦੇ ਜਿਹੜੇ ਭਾਈ ਛੱਡ ਜਾਂਦੇ ਆ ਦੁਨੀਆ ਦੇ ਵਿੱਚ ਸਾਕ, ਜਿਨ੍ਹਾਂ ਦੇ ਨਾਲ ਅਸੀਂ ਮਿਲ ਕੇ ਰੱਬ ਨੂੰ ਭੁਲਾ ਦਿੰਦੇ ਆ, ਉਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ। ਇੱਕੋ ਹੀ ਟੇਕ ਆ ਅਕਾਲ ਪੁਰਖ ਦੀ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ।
ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ ਨਾਮ ਰਹਿਓ। ਇੱਕ ਤਾਂ ਨਾ ਪਹਿਲੀ ਗੱਲ ਹੈ, ਮਹਾਰਾਜ ਕਹਿੰਦੇ ਪਹਿਲੀ ਗੱਲ ਇਹ ਆ ਕਿ ਇੱਕ ਪ੍ਰਮਾਤਮਾ ਦਾ ਨਾਮ ਰਹੇਗਾ। ਹੁਣ ਨਾਲੇ ਸਪਸ਼ਟ ਕਰ ਦਿੱਤਾ ਨਾ, ਸੰਗ ਸਖਾ ਸਭ ਤਜ ਗਏ, ਤੇ ਸੰਗ ਕੌਣ ਦੇਗਾ? ਕਹਿੰਦੇ ਅਸਲ ਵਿੱਚ ਸੰਗ ਸਾਥ ਦਾ ਜ਼ਿਕਰ ਇਸ ਸ਼ਲੋਕ ਵਿੱਚ ਹੈ ਕਿ ਨਾਮ ਰਹੇਗਾ, ਜਪਣ ਵਾਲਾ ਪਰਉਪਕਾਰੀ ਸਾਧੂ ਰਹੇਗਾ ਤੇ ਜਪਾਉਣ ਵਾਲਾ ਸਤਿਗੁਰ ਰਹੇਗਾ। ਇਹ ਤਿੰਨ ਚੀਜ਼ਾਂ ਸਾਧ ਸੰਗਤ ਜੀ ਸਦਾ ਲਈ ਅਮਰ ਹਨ, ਨਾਮ, ਸਤਿਗੁਰੂ ਅਤੇ ਸਿੱਖ। ਨਾਮ ਰਹੋ, ਸਾਧੂ ਰਹੋ, ਰਹੋ ਗੁਰ ਗੋਬਿੰਦ, ਤੇ ਉਹ ਰਹਿਣਗੇ। ਕਹੋ ਨਾਨਕ ਜਗਤ ਮੈਂ ਕਿਨ, ਕਿਨ ਮਤਲਬ ਜਿਨ੍ਹਾਂ ਨੇ, ਜਿਸ ਨੇ ਵੀ, ਕਿਨ ਜਪਿਓ ਗੁਰਮੰਤ, ਜਿਨ੍ਹਾਂ ਨੇ ਗੁਰੂ ਮੰਤਰ ਨੂੰ ਜਪਿਆ। ਆਖਰ ਵਿੱਚ ਕਹਿੰਦੇ RAM ਨਾਮ ਉਰ ਮੈਂ ਗਇਓ। ਉਰ ਕਹਿੰਦੇ ਹਿਰਦਾ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ। ਹੁਣ ਕੋਈ ਕਹਿੰਦਾ ਨਾ ਸਾਡੇ ਕੋਲ ਸੁਖਮਨੀ ਸਾਹਿਬ ਦਾ ਗੁਟਕਾ, ਅੱਜ ਕੱਲ੍ਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਪੂਰਾ ਅਸੀਂ ਲਈ ਫਿਰਦੇ ਹਾਂ ਮੋਬਾਇਲ ਦੇ ਵਿੱਚ, ਵੀ ਸਾਡੇ ਮੋਬਾਇਲ ਦੇ ਵਿੱਚ ਹੈ ਸੁਖਮਨੀ ਸਾਹਿਬ ਜੀ, ਸਾਡੇ ਕੋਲ ਅਲਮਾਰੀ ਵਿੱਚ ਰੱਖਿਆ ਗੁਟਕਾ ਸਾਡੇ ਕੋਲ ਆਹ ਹੈ, ਪਰ ਅਸਲੀ ਟਿਕਾਣਾ ਕੀ ਹੈ ਸੁਖਮਨੀ ਦਾ? ਆ ਪੜ੍ਹਦੇ ਨਾ, ਉਹਦੇ ਵਿੱਚ ਇੱਕ ਰਹਾਉ ਦੀ ਪੰਕਤੀ ਆਉਂਦੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਵਿਸਰਾਮ। ਅਸਲੀ ਟਿਕਾਣਾ ਬਾਣੀ ਦਾ ਜਿਹੜਾ ਹੈ ਨਾ, ਉਹ ਸਾਡਾ ਹਿਰਦਾ ਹੈ। ਜਦੋਂ ਹਿਰਦੇ ਦੇ ਵਿੱਚ ਬਾਣੀ ਆ ਗਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਅੰਦਰ ਹਿਰਦੇ ਵਿੱਚ ਬਾਣੀ ਆਈ ਤੇ ਸਾਰੀਆਂ ਚਿੰਤਾਵਾਂ ਖਤਮ ਹੋ ਗਈਆਂ। ਹੁਣ ਕਹਿ ਰਹੇ ਮਹਾਰਾਜ ਕਹਿੰਦੇ RAM ਨਾਮ ਔਰ ਮੈਂ ਗਹਿਓ, ਗਹਿਓ ਮਤਲਬ ਪਕੜ ਲਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤੋਂ ਅਸੀਂ ਸੇਧ ਲੈਣੀ ਹੈ। ਪਹਿਲਾ ਸ਼ਬਦ ਹੈ ਗੌੜੀ ਰਾਗ ਦਾ। ਪੰਦਰਾਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਨਾਹਠ ਸ਼ਬਦ ਹੈ, ਉਣਾਹਠ। ਇੱਕ ਰਾਗ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨੂੰ ਉਚਾਰਨ ਕੀਤਾ, ਔਰ ਰਾਗ ਦੇ ਵਿੱਚ ਚਾਰ ਸ਼ਬਦ ਹੈ ਜਿਹੜਾ ਆਖਰ ਵਿੱਚ ਆਪਾਂ ਦਰਜ ਕੀਤਾ ਜੈ ਜੈਵੰਤੀ। ਬਾਕੀ Salok Mahalla ਬਾਰਾਂ ਦੇ ਵਧੀਕ ਦੇ ਵਿੱਚ ਇਹ Salok Mahalla Nauvan ਵੀ ਆਉਂਦਾ। ਉਹਦੀ ਪਹਿਲੀ ਪੰਕਤੀ, ਜਿੰਨੇ ਸ਼ਬਦ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ, ਪਹਿਲੀ ਪੰਕਤੀ ਹੀ ਰਹਾਉ ਦੀ ਪੰਕਤੀ, ਸ਼ਬਦ ਦਾ ਕੇਂਦਰੀ ਭਾਵ, ਔਰ ਬੜੇ ਸਰਲ ਭਾਸ਼ਾ ਵਿੱਚ, ਹਿੰਦੀ ਭਾਸ਼ਾ ਦੇ ਵਿੱਚ ਗੁਰੂ ਸਾਹਿਬ ਨੇ ਬਾਣੀ ਉਚਾਰੀ। ਮਹਾਰਾਜ ਕਹਿ ਰਹੇ ਆ, ਕਹਿੰਦੇ ਸਾਧੋ ਮਨ ਕਾ ਮਾਣ ਤਿਆਗੋ, ਕਾਮ ਕਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਿਨਸ ਭਾਗੋ।
ਪਹਿਲੀ ਪੰਕਤੀ ਵਿੱਚ ਕਹਿੰਦੇ ਆ, ਪਹਿਲੀ ਪੰਕਤੀ, ਪਹਿਲੀ ਬਾਣੀ ਦੀ ਪਹਿਲੀ ਪੰਕਤੀ, ਪਹਿਲਾ ਸ਼ਬਦ ਕੀ ਛੱਡ ਦਿਓ, ਸਾਧੋ ਮਨ ਕਾ ਮਾਣ ਤਿਆਗੋ। ਹੁਣ ਆਖਰ ਵਿੱਚ ਕਹਿੰਦੇ RAM ਨਾਮ ਔਰ ਮੈਂ ਗਹਿਓ। ਗਹਿਓ ਮਤਲਬ ਪਕੜ ਲਓ। ਕੀ ਪਕੜਨਾ? ਨਾਮ। ਛੱਡਣਾ ਕੀ ਹੈ? ਮਾਣ। ਮਾਣ ਨੂੰ ਉਲਟਾ ਕਰ ਦਿਓ, ਕੀ ਬਣੇਗਾ? ਅਕਸ਼ਰ ਉਹੀ ਹੈ, ਮੰਮੇ ਨੂੰ ਕੰਨਾ, ਨੰਨਾ ਮਾਣ। ਜੇ ਉਹਨੂੰ ਉਲਟਾ ਕਰ ਦਿਓਗੇ, ਨੰਨੇ ਨੂੰ ਕੰਨਾ, ਮੰਮਾ ਨਾਮ। ਜਿੱਦਣ ਮਾਣ ਖਤਮ ਹੋਏਗਾ ਉਦਣ ਨਾਮ ਪ੍ਰਗਟ ਹੋਏਗਾ। ਤੇ ਮਹਾਰਾਜ ਕਹਿੰਦੇ ਉਹਨੂੰ ਛੱਡ ਦਿਓ, ਮਾਣ ਛੱਡ ਦਿਓ, ਨਾਮ ਪਕੜ ਲਓ। RAM ਨਾਮ ਔਰ ਮੈਂ ਗਹਿਓ। ਅੱਗੇ ਕਹਿੰਦੇ ਜਾ ਕੇ ਸਮ ਨਹੀਂ ਕੋਏ, ਤੇ ਉਹਦੇ ਵਰਗਾ ਹੋਰ ਕੁਛ ਨਹੀਂ ਹੈ, ਬਰਾਬਰ ਉਹਦੇ ਕੋਈ ਨਹੀਂ। ਰੱਬ ਵਰਗਾ, ਵਾਹਿਗੁਰੂ ਅਕਾਲ ਪੁਰਖ ਵਰਗਾ ਹੋਰ ਕੋਈ ਨਹੀਂ ਹੈ। ਜਦੋਂ ਸਤਿਗੁਰ ਗਏ ਸੀ ਨਾ ਪਾਕ ਪਟਣ, ਸ਼ੇਖ ਬ੍ਰਹਮ ਨੇ ਪੁੱਛਿਆ ਸੀ ਗੁਰੂ ਨਾਨਕ ਸਾਹਿਬ ਨੂੰ ਵੀ ਸਭ ਕੁਝ ਪਰਮਾਤਮਾ ਕਰਦਾ? ਕਹਿੰਦੇ ਹਾਂਜੀ, ਸਭ ਕੁਝ ਪਰਮਾਤਮਾ ਕਰਦਾ। ਫਿਰ ਉਹਨੇ ਸਵਾਲ ਕੀਤਾ ਵੀ ਐਸਾ ਵੀ ਕੋਈ ਕੰਮ ਹੈ ਜਿਹੜਾ ਪਰਮਾਤਮਾ ਨਹੀਂ ਕਰ ਸਕਦਾ? ਉਹ ਕਹਿੰਦੇ ਹਾਂ, ਇੱਕ ਕੰਮ ਹੈ। ਉਹ ਕਿਹੜਾ ਕੰਮ ਹੈ? ਉਹ ਕਹਿੰਦੇ ਦੂਜਾ ਨਹੀਂ ਬਣਾ ਸਕਦਾ, ਉਹਦੇ ਵਰਗਾ ਉਹੀ ਹੈ। ਰੱਬ ਵਰਗਾ ਰੱਬ ਹੀ ਹੈ, ਉਹਦੇ ਵਰਗਾ ਦੂਸਰਾ ਨਹੀਂ ਹੈ। ਇੱਕ ਓੰਕਾਰ, ਦੋ ਨਹੀਂ ਹਨ, ਇੱਕੋ ਹੀ ਹੈ। ਉਹਦੇ ਵਰਗਾ ਮਹਾਰਾਜ ਕਹਿੰਦੇ ਕੋਈ ਨਹੀਂ, ਜਾ ਕੇ ਸਮ ਨਹੀਂ ਕੋਈ। ਜਹ ਸਿਮਰਤ ਸੰਕਟ ਮਿਟੈ, ਜਿਹਦਾ ਸਿਮਰਨ ਕਰਨ ਦੇ ਨਾਲ ਸੰਕਟ ਖਤਮ ਹੋ ਜਾਂਦੇ ਆ। ਦਰਸ ਤੁਹਾਰੋ ਹੋਏ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਦਰਸ਼ਨ ਹੋਦਾ ਭਾਵ ਕਿ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਮਨੁੱਖ, ਪ੍ਰਮਾਤਮਾ ਦੀ ਕਿਰਪਾ ਜਿਹੜੀ ਆ ਉਸੇ ਉੱਪਰ ਹੋ ਜਾਂਦੀ ਹੈ ਜਿਹੜਾ ਪਰਮੇਸ਼ਰ ਦੇ ਨਾਮ ਨੂੰ ਜਪਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਕਿਉਂਕਿ ਵੈਸੇ ਤਾਂ ਇਹ ਸ਼ਲੋਕ ਜਿਹੜੇ ਹਨ, ਭਾਵੇਂ ਆਪਾਂ ਇੱਕ ਇੱਕ ਦਿਨ ਕੀ ਇਹਨੂੰ ਘੰਟੇ ਬੱਧੀ ਵੀ ਵਿਚਾਰੀਏ ਤਾਂ ਬਹੁਤ ਘੱਟ ਹੈ, ਪਰ ਸਮੇਂ ਦੀ ਥੋੜ੍ਹੀ ਜਿਹੀ ਪਾਬੰਦੀ ਸੀ, ਇਸ ਕਰਕੇ ਆਪਾਂ ਜਲਦੀ ਦੇ ਵਿੱਚ ਸੰਖੇਪ ਦੇ ਵਿੱਚ ਸਤਵੰਜਾ ਸ਼ਲੋਕਾਂ ਦੀ ਆਪਾਂ ਵਿਚਾਰ ਕੀਤੀ ਆ। ਮਹਾਰਾਜ ਕਰਨਗੇ ਸਮਾਂ ਕਦੇ ਮਿਲੇ ਆਪਾਂ ਲੜੀਵਾਰ ਇੱਕ ਇੱਕ ਸ਼ਲੋਕ ਦੀ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਆਪ ਜੀਆਂ ਨੇ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।